VoiceofPunjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਬੀਤੇ ਕੁਝ ਦਿਨਾਂ ਤੋਂ ਕਾਂਗਰਸ ਵੱਲੋਂ ਆਰੋਪ ਲਗਾਏ ਗਏ ਕਿ ਵੋਟ ਚੋਰੀ ਕੀਤੀ ਗਈ ਹੈ। ਇਸ ਨੂੰ ਲੈ ਕੇ ਕਾਫੀ ਵਿਵਾਦ ਵੀ ਉੱਠਿਆ, ਪਰ ਇਹ ਮੁਹਿੰਮ ਹੁਣ Punjab ਵਿੱਚ ਪਹੁੰਚ ਚੁੱਕੀ ਹੈ। ਘਰਾਂ ਘਰਾਂ 'ਚ ਜਾ ਕੇ, ਮਹੱਲੇ ਮਹੱਲੇ 'ਚ ਜਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਦੇਖਿਆ ਜਾਵੇ ਕਿਤੇ ਕੋਈ ਵੋਟਾਂ ਤਾਂ ਨਹੀਂ ਬਣੀਆਂ। ਇਸ ਕੰਮ ਦੇ ਵਿੱਚ ਜੁੜੇ ਨੇ ਕਾਂਗਰਸ ਦੇ ਕੁਝ ਵਰਕਰ ਤੇ ਅੱਜ ਮੇਰੇ ਨਾਲ ਮੌਜੂਦ ਹੈ ਯੂਥ ਕਾਂਗਰਸ ਦੇ ਸੈਕਟਰੀ। ਇਹਨਾਂ ਨੇ ਵੀ ਆਪਣੇ ਏਰੀਆ ਦੇ ਵਿੱਚ ਜਦੋਂ ਜਾਂਚ ਕੀਤੀ ਤੇ ਇਹਨਾਂ ਨੂੰ ਲੱਗਿਆ ਕਿ ਇੱਥੇ 7 ਵੋਟਾਂ ਚੋਰੀਆਂ ਕੀਤੀਆਂ ਗਈਆਂ ਨੇ, ਘਰ ਦੇ ਵਿੱਚ ਬਣਾਈਆਂ ਗਈਆਂ, ਜਿਹੜਾ ਕਿ ਘਰ ਮੌਜੂਦ ਹੀ ਨਹੀਂ ਹੈ। ਗੱਲਬਾਤ ਕਰ ਲੈਂਦੇ ਹਾਂ Angad Dutta ਜੀ ਨਾਲ। ਦੱਤਾ ਸਾਹਿਬ, ਤੁਸੀਂ ਕਿੱਥੋਂ ਸ਼ੁਰੂ ਕੀਤਾ? ਤੁਹਾਡਾ ਹੀ ਏਰੀਆ ਹੈ ਤਾਂ।
ਮੈਂ ਸਰ, ਸਾਨੂੰ ਡਾਇਰੈਕਸ਼ਨਸ ਆਈ ਸੀਗੀ ਸਾਡੇ ਯੂਥ ਕਾਂਗਰਸ ਪ੍ਰਧਾਨ ਵੱਲੋਂ ਕਿ ਆਪਣੇ ਬੂਥਾਂ ਦੇ ਵਿੱਚ ਜਾ ਕੇ ਵੈਰੀਫਿਕੇਸ਼ਨ ਕਰੋ, ਅਤੇ ਮੈਂ ਕਿਹਾ ਜੀ ਆਪਣੇ ਘਰੋਂ ਹੀ ਸ਼ੁਰੂ ਕਰਦੇ ਹਾਂ ਡਿਫੈਂਸ ਕਲੋਨੀ ਤੋਂ।
ਜੀ ਜੀ ਜੀ
ਅਤੇ ਜਦ ਮੈਂ ਡਿਫੈਂਸ ਕਲੋਨੀ ਦੀ ਲਿਸਟ ਔਨਲਾਈਨ ਡਾਊਨਲੋਡ ਕੀਤੀ ਅਤੇ ਮੈਂ ਉਹਦੇ ਵਿੱਚ ਚੈੱਕ ਕੀਤਾ, ਸਾਡੀ ਜਿਹੜੀ ਡਿਫੈਂਸ ਕਲੋਨੀ ਹੈ ਨਾ, ਇਹ ਵੈਲ ਪਲੈਨ ਕਲੋਨੀ ਹੈ, ਇੰਪਰੂਵਮੈਂਟ ਟਰਸਟ ਦੀ ਬਣੀ ਹੋਈ ਕਲੋਨੀ ਹੈ। ਇਹ 'ਚ ਹਰ ਕੋਠੀ ਨੂੰ ਨੰਬਰ ਹੈ।
ਜੀ।
ਅਤੇ ਮੈਂ ਚੈੱਕ ਕੀਤਾ ਅਤੇ ਮੈਨੂੰ ਦੇਖਣ ਨੂੰ ਮਿਲਿਆ ਕਿ 7 ਵੋਟਾਂ, 1, 2, 3, 4, 5, 6 ਅਤੇ 7, 7 ਵੋਟਾਂ ਨੇ ਜਿਨ੍ਹਾਂ ਦਾ ਮਕਾਨ ਨੰਬਰ 0 ਪਾਇਆ।
ਜੀ, ਵੋਟਾਂ, ਮਕਾਨ ਨੰਬਰ 0।
0
ਅੱਛਾ, 0 ਤਾਂ ਮੈਂ ਹਾਂ ਮੋਸਟਲੀ ਕਿਤੇ ਹੁੰਦਾ ਹੀ ਨਹੀਂ।
ਹੋ ਹੀ ਨਹੀਂ ਸਕਦਾ। ਅਗਰ ਇੱਥੇ ਕੁਛ ਕਾਰਪੋਰੇਸ਼ਨ ਵਾਲਿਆਂ ਦੇ ਵੀ ਘਰ ਹੈ, ਜੇ ਉੱਥੇ ਵੀ ਕੋਈ ਬੰਦਾ ਰਹਿੰਦਾ, ਕਾਰਪੋਰੇਸ਼ਨ ਦਾ ਇੰਪਲੋਈ ਆ ਜਾਂ ਕੋਈ ਵੀ, ਉੱਥੇ ਲਿਖਿਆ ਹੁੰਦਾ ਕਿ ਕਾਰਪੋਰੇਸ਼ਨ ਹਾਊਸ। 0 ਨੰਬਰ ਤਾਂ ਪਹਿਲੀ ਵਾਰੀ ਮੈਂ ਦੇਖਿਆ ਵਾ।
ਜੀ।
ਅਤੇ ਮੈਂ ਉਹਦੇ ਕਈ ਫਿਰ ਆਲੇ ਦੁਆਲੇ ਸਾਡੇ ਇੱਥੇ ਦੋ ਮੇਨ ਦੁਕਾਨਾਂ ਹੈਗੀਆਂ ਕਰਿਆਨੇ ਦੀ, ਮੈਂ ਉਹਨਾਂ ਨੂੰ ਕੋਲ ਗਿਆ, ਉਹਨਾਂ ਨੂੰ ਜਾ ਕੇ ਪੁੱਛਿਆ, ਸ਼ਾਇਦ ਹੋ ਸਕਦਾ ਕਿ ਮੈਨੂੰ ਗਲਤੀ ਲੱਗੀ ਹੋਵੇ।
ਜੀ
ਮੈਂ ਕਿਹਾ ਤੁਹਾਨੂੰ ਤੁਹਾਡੇ ਨੌਲੇਜ 'ਚ ਕੋਈ 0 ਨੰਬਰ ਹਾਊਸ ਨੰਬਰ ਹੈਗਾ?
ਜੀ
ਕਿਸੇ ਦੇ ਕੋਈ ਨਹੀਂ ਸੀਗਾ। ਫਿਰ ਮੈਂ ਬੰਦਿਆਂ ਦੇ ਬਾਰੇ ਪੁੱਛਿਆ ਗਿਆ ਕਿ ਇਹ ਬੰਦਿਆਂ ਦੇ ਬਾਰੇ ਪਤਾ ਕੀਤਾ ਜਾਵੇ ਕਿ ਕੀ ਪਤਾ ਸ਼ਾਇਦ ਇਹਨਾਂ ਦਾ ਕੋਈ ਟੈਕਨੀਕਲ ਐਰਰ ਹੋਵੇ, ਕੁਛ ਹੋਵੇ।
ਜੀ ਜੀ।
ਅਤੇ ਇੱਕ ਇਹਦੇ ਵਿੱਚ ਬੰਦੇ ਦਾ ਨਾਮ ਹੈਗਾ ਜੀ ਆਪਣਾ ਅਜੀਤ ਕੁਮਾਰ ਯਾਦਵ, ਅਤੇ ਉਹਦੇ ਪਿਤਾ ਦਾ ਨਾਮ ਹੈ ਦਲੀਪ ਸਿੰਘ।
ਯਾਦਵ ਜੀ। ਅੱਛਾ ਜੀ।
ਯਾਦਵ ਸਾਹਿਬ ਦੇ ਪਿਤਾ ਦਾ ਨਾਮ ਦਲੀਪ ਸਿੰਘ।
ਜੀ।
ਇੱਦਾਂ ਦੇ ਟੈਕਨੀਕਲ ਐਰਰ ਸਾਨੂੰ ਹੋਰ ਵੀ ਮਿਲੇ। ਇੱਕ ਸਾਨੂੰ ਇੱਥੇ ਹਾਊਸ ਨੰਬਰ ਮਿਲਿਆ 17 ਨੰਬਰ ਵੈਸਟ।
ਨਹੀਂ, ਇਹ ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਯਾਦਵ ਦੇ ਵਿੱਚ, ਮੈਨੂੰ ਲੱਗਦਾ ਕਿ ਥੋੜਾ ਕਲੀਅਰ ਕਰ ਦੇਵਾਂ ਕਿ ਯਾਦਵ ਰਾਜਪੂਤ ਦੀ ਹੁੰਦੀ, ਇਹਨਾਂ ਦੇ ਕਈ ਵਾਰੀ ਸਿੰਘ ਵੀ ਲੱਗਦੇ, ਕੁਮਾਰ ਵੀ ਲੱਗਦੇ, ਕੁਮਾਰ ਸਿੰਘ ਵੀ ਲੱਗਦਾ, ਦੋਨੇ ਲੱਗਦੇ ਨੇ।
ਉਹ ਸਰ ਆਪਾਂ ਇਹ ਸਾਰੀ ਚੀਜ਼ਾਂ ਨੂੰ ਮੰਨ ਲੈਂਦੇ ਹਾਂ, ਬਟ ਹਾਊਸ ਨੰਬਰ 0 ਕਿੱਥੇ?
ਹਾਂਜੀ। ਅੱਛਾ, ਹੁਣ ਆਪਾਂ ਖੜੇ ਵੀ ਡਿਫੈਂਸ ਕਲੋਨੀ 'ਚ ਹਾਂ, ਉਹ 1 ਨੰਬਰ ਹੈ, ਹਨਾ?
ਡਿਫੈਂਸ ਤੋਂ।
1 ਨੰਬਰ ਤੋਂ ਇਹ ਲੇਨ ਸ਼ੁਰੂ ਹੁੰਦੀ, ਮੈਨੂੰ ਲੱਗਦਾ 8-9 ਘਰ ਹੈਗੇ ਨੇ।
ਬਿਲਕੁਲ ਬਿਲਕੁਲ।
ਤੇ ਇੱਧਰ ਕਿੱਦਾਂ ਕਿਹੜੇ ਨੇ, 9 ਤੋਂ ਬਾਅਦ ਆਏ ਆ?
2 ਤੋਂ ਬਾਅਦ ਹੈ ਪ੍ਰੋਪਰ।
ਮਤਲਬ 0 ਨਹੀਂ ਹੈ ਇੱਥੇ ਕਿਤੇ।
0 ਹੈ ਹੀ ਨਹੀਂ, ਵੈਲ ਪਲੈਨਡ ਕਲੋਨੀ ਹੈ।
ਅੱਛਾ
ਇਹਦੇ ਪੂਰੇ ਪ੍ਰੋਪਰਲੀ ਇਹਨਾਂ ਦੇ ਹਾਊਸ ਨੰਬਰ ਲਿਖੇ ਆ। ਕੋਈ ਕਿਸੇ ਪ੍ਰਾਈਵੇਟ ਬੰਦੇ ਨੇ ਕਲੋਨੀ ਨਹੀਂ ਕੱਟੀ, ਸਰਕਾਰ ਵੱਲੋਂ ਕੱਟੀ ਹੋਈ ਕਲੋਨੀ, ਪੌਸ਼ ਕਲੋਨੀ ਜਲੰਧਰ ਸ਼ਹਿਰ ਦੀ ਮੰਨੀ ਜਾਂਦੀ। ਜਦ ਆਪਾਂ ਜਲੰਧਰ ਸ਼ਹਿਰ ਦੇ ਵਿੱਚ ਐਂਟਰ ਕਰਨਾ ਨਾ, ਸਭ ਤੋਂ ਪਹਿਲਾਂ ਕਲੋਨੀ ਡਿਫੈਂਸ ਕਲੋਨੀ ਆਉਂਦੀ ਹੈ।
ਜੀ ਜੀ
ਸਾਰੇ ਇੱਥੇ ਆਰਮੀ ਦੇ ਬੰਦੇ ਰਹਿੰਦੇ ਆ। ਕੋਈ ਇੱਥੇ ਇੱਦਾਂ ਦਾ ਹੋ ਨਹੀਂ ਸਕਦਾ ਕਿ 0 ਨੰਬਰ ਹਾਊਸ ਨੰਬਰ ਹੋਵੇ ਅਤੇ ਸਾਨੂੰ ਨਾ ਪਤਾ ਹੋਵੇ।
ਜੀ।
ਮੈਂ ਵੀ ਬਾਏ ਬਰਥ 1990 95 ਦਾ ਮੇਰਾ ਬਰਥ ਹੈ, ਮੈਂ ਬਾਏ ਬਰਥ ਇੱਥੇ ਰਹਿ ਰਿਹਾ। ਮੈਂ ਨਹੀਂ ਅਜੇ ਤੱਕ ਕੋਈ 0 ਨੰਬਰ ਹਾਊਸ ਨੰਬਰ ਸੁਣਿਆ ਇੱਥੇ ਦਾ।
ਅੱਛਾ, ਤੁਸੀਂ ਬਾਕੀ ਜਿਹੜੇ ਨਾਮ ਹੈ ਇਹ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ?
ਇਹ ਵੈਰੀਫਾਈ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਪਲੱਸ ਅਸੀਂ ਅੱਜ ਆਪਣੀ ਟੀਮ DC office ਵੀ ਭੇਜੀ ਹੈ। ਅਸੀਂ ਉਹਨਾਂ ਤੋਂ ਕਲਰ ਵਾਲੀਆਂ ਜਿਹੜੀਆਂ ਵੋਟਰ ਲਿਸਟਾਂ ਉਹ ਵੀ ਮੰਗੀਆਂ ਕਿ ਜਿਹਦੇ ਵਿੱਚ ਅਸੀਂ ਲੋਕਾਂ ਦੀ ਫੋਟੋਆਂ ਦੇਖ ਸਕੇ। ਇਹ ਜਿਹੜੀ ਅਸੀਂ ਨੈੱਟ ਤੋਂ ਡਾਊਨਲੋਡ ਕੀਤੀ ਸੀ, ਇਹਦੇ ਵਿੱਚ ਫੋਟੋਆਂ ਨਹੀਂ ਹੈਗੀ।
ਅੱਛਾ ਜੀ।
ਅਤੇ ਇਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ, ਕਿਉਂਕਿ ਕੋਈ ਵੀ ਕੰਪਲੇਂਟ ਇਹਨਾਂ ਨੂੰ ਆਪਾਂ ਕਰਾਂਗੇ ਤਾਂ ਵਧੀਆ ਪੈਰਾਂ 'ਤੇ ਕਰਾਂਗੇ, ਇੱਦਾਂ ਨਹੀਂ ਕਰਾਂਗੇ। ਉਹਦੇ ਕਰਕੇ ਅਸੀਂ ਸਾਰੀ ਤਰੀਕੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਵੈਰੀਫਾਈ ਕਰ ਰਹੇ ਹਾਂ। ਬਟ ਇਹ ਮੀਡੀਆ 'ਤੇ ਵੀ ਹਰ ਪਾਸੇ ਆ ਚੁੱਕੇ ਆ। ਹਜੇ ਤੱਕ ਇਹ ਬੰਦੇ ਜਿਹੜੀ ਮੈਂ ਵੋਟਾਂ 7 ਦੇਖੀਆਂ, ਇਹਨਾਂ ਵਿੱਚੋਂ ਮੈਨੂੰ ਕੋਈ ਬੰਦਾ ਡਿਫੈਂਸ ਕਲੋਨੀ ਦਾ ਆ ਕੇ ਪਰਸਨਲੀ ਨਹੀਂ ਮਿਲਿਆ ਕਿ ਇਹ ਮੇਰੀ ਵੋਟ ਸੀ ਜਾਂ ਗਲਤ ਬਣ ਗਈ ਹੈ ਜਾਂ ਕੁਛ ਹੈ। ਇਹਨਾਂ ਵਿੱਚੋਂ ਹਜੇ ਤੱਕ ਕੋਈ ਨਹੀਂ ਆਇਆ।
ਅੱਛਾ, ਤੁਸੀਂ ਮੁੱਢਲੀ ਜਾਂਚ 'ਚ ਕੋਸ਼ਿਸ਼ ਕੀਤੀ ਕਿ ਇਹ ਵੋਟ ਕਦੋਂ ਬਣੀ ਸੀ, ਇਹ ਪਤਾ ਲੱਗ ਸਕਿਆ ਹਾਲੇ ਤੱਕ ਕਿ ਨਹੀਂ?
ਇਹ ਹੁਣ ਉਹਨਾਂ ਨੂੰ ਆਪਾਂ ਜਦੋਂ ਲਿਖਤੀ ਕੰਪਲੇਂਟਾਂ ਸਾਰੀ ਦੇਵਾਂਗੇ, ਫਿਰ ਸਰਕਾਰ ਦੱਸੂਗੀ ਕਿ ਇਹ ਕਦ ਬਣੀ ਹੈ, ਇਹ MP ਇਲੈਕਸ਼ਨਾਂ ਵੇਲੇ ਬਣੀ ਹੈ ਜਾਂ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਵੇਲੇ ਬਣੀ ਹੈ ਅਤੇ ਕਿਉਂ ਬਣੀ ਹੈ, ਕਿੱਦਾਂ ਬਣੀ ਹੈ, ਸਾਰਾ ਕੁਛ ਉਹਨੂੰ ਉਹ ਦੱਸਣਗੇ।
ਜੀ। ਅੱਛਾ ਜੀ। ਅੱਛਾ, ਇਸ ਨੂੰ ਲੈ ਕੇ ਕੋਈ ਤੁਸੀਂ ਸ਼ਿਕਾਇਤ ਦਰਜ ਕਰਾਈ ਕਿਸੇ ਪ੍ਰਸ਼ਾਸਨ ਨੂੰ ਜਾਂ ਇਲੈਕਸ਼ਨ ਕਮਿਸ਼ਨ ਆਫ INDIA ਨੂੰ?
ਇਹਦੇ ਵਿੱਚ ਸਾਡੀ ਯੂਥ ਕਾਂਗਰਸ ਵੱਲੋਂ ਰਾਹੁਲ ਗਾਂਧੀ ਜੀ ਨੇ ਇੱਕ ਪਲੈਟਫਾਰਮ ਚੈਟ ਬੋਰਡ ਸ਼ੁਰੂ ਕੀਤਾ ਸੀਗਾ, votechori.in। ਉਹਦੇ ਵਿੱਚ ਅਸੀਂ ਜਿੰਨੀਆਂ ਵੀ ਇੱਦਾਂ ਦੇ ਅਸੀਂ ਅਜੇ ਤੱਕ ਆਇਡੈਂਟੀਫਾਈ ਕੀਤੇ ਆ, ਉਹ ਸਾਰੇ ਉਹ 'ਚ ਪਾ ਚੁੱਕੇ ਹਾਂ।
ਜੀ।
ਅਤੇ ਉਸ ਤੋਂ ਬਾਅਦ ਅਸੀਂ ਕਿਹਾ ਕਿ ਜਿਹੜਾ ਆਪਾਂ DC Jalandhar ਨੂੰ ਅਸੀਂ ਜਿਹੜੀ ਇਹਦੇ ਰਿਗਾਰਡਿੰਗ ਕੰਪਲੇਂਟ ਦੇਣੀ ਹੈ, ਉਹਦੇ ਵਿੱਚ ਅਸੀਂ ਉਹਨਾਂ ਤੋਂ ਇੱਕ ਵਾਰੀ ਕਲਰ ਫੋਟੋ ਸਟੇਟਸ ਮੰਗ ਲਈ ਹੈ। ਫਿਰ ਉਸ ਤੋਂ ਬਾਅਦ DC Jalandhar ਨੂੰ ਵੀ ਇੱਦਾਂ ਦੇ ਜਿੰਨੇ ਵੀ ਐਰਰ ਸਾਨੂੰ ਮਿਲੇ, ਉਹਦੀ ਕੰਪਲੇਂਟ ਦੇਵਾਂਗੇ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਇਹ ਕਿਹਨੇ ਵੋਟ ਬਣਵਾਈ ਹੋਏਗੀ? ਕਿਸੇ ਪਾਰਟੀ ਤੇ ਸ਼ੱਕ ਹੈਗਾ ਤੁਹਾਨੂੰ?
ਇਹ ਤਾਂ ਸਰ ਹੁਣ ਸ਼ੱਕ ਵਾਲੀ ਗੱਲ ਹੀ ਹੈਗੀ ਹੈ। ਇਹ ਤਾਂ ਪਹਿਲਾਂ ਦੇਖਣ ਵਾਲੀ ਗੱਲ ਹੈ ਕਿ ਇਹ MP ਵੇਲੇ ਬਣੀ ਹੈ ਜਾਂ ਕਾਰਪੋਰੇਸ਼ਨ ਵੇਲੇ ਬਣੀ ਹੈ, ਕਿਉਂਕਿ ਸੁਣਨ 'ਚ ਤਾਂ ਇਹੀ ਆਉਂਦਾ ਕਿ ਜਿਹੜੀ ਮੋਦੀ ਦੀ B team ਹੀ ਹੈ ਆਮ ਆਦਮੀ ਪਾਰਟੀ, ਅਤੇ ਉਹਨਾਂ ਦਾ ਹੀ ਕਰਾਇਆ ਕੀਤਾ ਸਾਰਾ ਕੁਛ ਹੈਗਾ।
ਅੱਛਾ, ਮਤਲਬ ਤੁਸੀਂ ਦੋਨੇ ਵਿਰੋਧੀ ਪਾਰਟੀਆਂ ਨੂੰ ਕਹਿ ਰਹੇ ਹੋ ਕਿ ਦੋਨਾਂ ਉੱਤੇ ਤੁਹਾਨੂੰ ਲੱਗਦਾ ਹੈ।
ਸਰ, ਇਹ ਕੋਈ ਮੇਰਾ ਘਰ ਦਾ ਬਣਾਇਆ ਹੋਇਆ ਕਾਗਜ਼ ਨਹੀਂ ਹੈ, ਇਹ ਸਰਕਾਰੀ ਡਾਕੂਮੈਂਟ ਹੈ।
ਜੀ।
ਇਹਦੇ ਵਿੱਚ BLOs ਲੱਗਦੇ ਹੈ, ਸਾਰਾ ਸਿਸਟਮ ਲੱਗਦਾ ਹੈ। ਇਹ ਕੋਈ ਜਿਹੜੀ ਡਿਫੈਂਸ ਕਲੋਨੀ ਹੈ, ਉਹ ਕੋਈ ਪ੍ਰਾਈਵੇਟ ਬੰਦੇ ਦੀ ਕੱਟੀ ਹੋਈ ਕਲੋਨੀ ਨਹੀਂ, ਇਹ ਸਰਕਾਰ ਦੀ ਕੱਟੀ ਹੋਈ ਕਲੋਨੀ ਹੈ। ਇਹਦੇ ਵਿੱਚ 0 ਨੰਬਰ ਆਉਣਾ ਹੈਰਾਨੀ ਦੀ ਗੱਲ ਹੈ।
ਅੱਛਾ, ਤੁਹਾਨੂੰ ਲੱਗਦਾ ਕਿ ਜੇ ਤੁਸੀਂ ਇਹ ਇਲੈਕਸ਼ਨ ਕਮਿਸ਼ਨ ਨੂੰ ਪਾਓਗੇ ਜਾਂ ਕੋਈ ਇਹਦੇ ਤੇ ਕਾਰਵਾਈ ਹੋਣ ਦੇ ਲੱਗਦਾ ਤੁਹਾਨੂੰ?
ਇਹ ਅਸੀਂ ਆਪਣਾ ਮੁੱਦਾ ਚੱਕਾਂਗੇ, ਕੰਪੇਨਸ ਕਰਾਂਗੇ ਅੱਗੇ, ਸਟਿੱਕਰ ਕੰਪੇਨ ਸ਼ੁਰੂ ਕਰਾਂਗੇ। ਸਟਿੱਕਰ ਕੰਪੇਨ ਸਾਡੀ ਆਲਰੇਡੀ ਚੱਲ ਵੀ ਰਹੀ ਹੈ, ਸਿਗਨੇਚਰ ਕੰਪੇਨ ਸ਼ੁਰੂ ਕਰਾਂਗੇ। ਸਵੇਰ ਦੇ ਮੈਨੂੰ ਕਿੰਨੇ ਯੂਥ ਦੇ ਮੁੰਡਿਆਂ ਦੇ ਫੋਨ ਆ ਗਏ ਆ, ਉਹਨਾਂ ਨੂੰ ਵੀ ਜਾ ਕੇ ਹੁਣ ਮਿਲਾਂਗੇ, ਉਹਨਾਂ ਦੇ ਵੀ ਆਪਾਂ ਘਰ ਘਰ ਜਾ ਕੇ ਵੈਰੀਫਾਈ ਕਰਾਂਗੇ। ਲੋਕ ਜੁੜਦੇ ਪਏ ਇਸ ਮੁਹਿੰਮ ਨਾਲ। ਇਹ ਤਾਂ ਆਪਾਂ ਮੀਡੀਆ ਦੇ ਥਰੂ ਇਹ ਗੱਲ ਜਿਹੜੀ ਵੋਟ ਦੀ ਚੋਰੀ ਹੋ ਰਹੀ ਹੈ, ਇਹ ਲੋਕਾਂ ਨੂੰ ਦਿਖਾਵਾਂਗੇ ਕਿ ਕਿੱਦਾਂ ਸਾਡੇ ਰਾਈਟਸ ਨੂੰ ਮਾਰਿਆ ਜਾ ਰਿਹਾ, ਸਾਡੇ ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ।
ਤੇ ਤੁਸੀਂ ਹੁਣ ਤੱਕ ਕਿੰਨੀਆਂ ਕੁ ਹੋਰ ਏਰੀਏ ਜਾਂਚ ਕਰ ਚੁੱਕੇ ਜਾਂ ਹਾਲੇ ਇਹੀ ਤੁਹਾਡੇ ਸਾਹਮਣੇ ਆਇਆ?
ਇਹ ਅਜੇ ਇਹ 'ਤੇ ਹੀ ਅਸੀਂ ਲੱਗੇ ਹੋਏ ਹਾਂ। ਇਹਦੇ ਵਿੱਚ ਡਿਫੈਂਸ ਕਲੋਨੀ ਦੇ ਵਿੱਚ ਵੀ ਕੁਛ ਹੋਰ ਵੀ ਐਰਰ ਸਾਡੇ ਸਾਹਮਣੇ ਆਏ ਆ। ਕੁਛ NRIਆਂ ਦੇ ਘਰ ਹੈਗੇ ਜਿੱਥੇ NRI ਰਹਿੰਦੇ ਨਹੀਂ, ਬਟ ਉੱਥੇ 5-5 6-6 ਵੋਟਾਂ ਨਿਕਲ ਰਹੀਆਂ, ਉਹਨਾਂ ਨੂੰ ਹਜੇ ਆਪਾਂ ਵੈਰੀਫਾਈ ਕਰ ਰਹੇ ਹਾਂ।
ਕਿ ਪ੍ਰੋਪਰਲੀ ਆਲੇ ਦੁਆਲੇ ਤੋਂ ਪੂਰਾ ਕਰਦੇ ਪਏ ਆ ਵੈਰੀਫਾਈ, ਅਤੇ ਉਹ ਵੈਰੀਫਾਈ ਕਰਨ ਤੋਂ ਬਾਅਦ ਉਹ ਵੀ ਤੁਹਾਨੂੰ ਵਿਦ ਪ੍ਰੂਫ ਅਸੀਂ ਦੇਵਾਂਗੇ ਸਾਰਾ ਕੁਛ।
ਜੀ, ਬਹੁਤ ਮਿਹਰਬਾਨੀ। ਅਸੀਂ ਯੂਥ ਕਾਂਗਰਸ ਦੇ ਸੈਕਟਰੀ Angad Dutta ਜੀ ਨਾਲ ਗੱਲ ਕੀਤੀ ਤੇ ਤੁਹਾਨੂੰ ਮੈਂ ਦਿਖਾਦਾ, ਇਹਨਾਂ ਨੇ ਇੱਕ ਮੁਹਿੰਮ ਵੀ ਸ਼ੁਰੂ ਕੀਤੀ ਹੋਈ ਹੈ। ਤੁਸੀਂ ਇਹ ਦੇਖੋ, ਸਟੋਪ ਵੋਟ ਚੋਰੀ ਵੀ ਕੀਤੀ ਹੈ। ਇਸੇ ਦੌਰਾਨ ਇਹਨਾਂ ਦੇ ਸਾਹਮਣੇ ਇਹ ਆਇਆ ਕਿ ਇੱਥੇ ਜਿਹੜੀਆਂ ਡਿਫੈਂਸ ਕਲੋਨੀ, ਜਲੰਧਰ ਦੀ ਡਿਫੈਂਸ ਕਲੋਨੀ ਦੀ 0 ਨੰਬਰ ਕੋਠੀ ਜਿਹੜੀ ਦਿਖਾਈ ਗਈ ਹੈ, ਉਸ ਦੇ ਵਿੱਚ 7 ਵੋਟਾਂ ਬਣੀਆਂ ਨੇ ਤੇ ਹੁਣ ਇਹਨਾਂ ਦਾ ਇਹੀ ਕਹਿਣਾ ਕਿ ਅਸੀਂ ਸ਼ਿਕਾਇਤ ਦਰਜ ਕਰਾਤੀ ਹੈ, ਜਾਂਚ ਵੀ ਕਰ ਰਹੇ ਹਾਂ ਤੇ ਦੇਖਾਂਗੇ ਕਿ ਇਹ ਵੋਟ ਕਦੋਂ ਬਣੀ ਸੀ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, Jalandhar.